ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ ਵੀਰੇ। ਅੱਜ ਤੁਹਾਨੂੰ ਹੋਰ ਜਾਣਕਾਰੀ ਦਿੰਦੇ ਹਾਂ। ਇਹ ਹੈ ਗਾਜਰਾਂ, ਇਹ ਗਾਜਰਾਂ ਦਾ ਬੀ ਹੈ। ਅੱਜ ਆਪਾਂ ਗਾਜਰਾਂ ਲਾਵਾਂਗੇ ਕਿਉਂਕਿ ਵਾਹਣ ਤਿਆਰ ਕਰਤਾ ਬਾਈ। ਵਾਹਣ ਦੋ ਤਿੰਨ ਵਾਰ ਗੁੱਡਿਆ, ਉਦੋਂ ਬਾਅਦ ਫਿਰ ਇਹ 'ਚ ਥੋੜ੍ਹੀ ਥੋੜ੍ਹੀ ਰਾਖ ਪਾਤੀ। ਹੁਣ ਇਹਦੇ ਬਾਅਦ ਔਲੀਆਂ ਬਣਾਵਾਂਗੇ। ਔਲੀਆਂ ਬਣਾ ਕੇ ਉਦੋਂ ਬਾਅਦ ਫਿਰ ਗਾਜਰਾਂ ਲਾਵਾਂਗੇ। ਇਹਦਾ ਬਹੁਤ ਹੀ ਗੁਣਕਾਰੀ ਹੈ ਵੀਰੇ। ਪਹਿਲਾਂ ਕੀ ਹੈ, ਇਹਦੇ ਮਤਲਬ ਫਸਲ ਇਹ ਛੇ ਮਹੀਨੇ ਹੁੰਦੀ ਸੀ, ਮੰਨ ਲਓ ਇਕੱਲੀ ਸਰਦੀਆਂ ਸਰਦੀਆਂ ਵਿੱਚ ਹੁੰਦੀ ਸੀ। ਹੁਣ ਇਹ ਬਾਰਾਂ ਮਹੀਨੇ ਤੀਹ ਦਿਨ ਆਪਾਂ ਫਸਲ ਕਰ ਸਕਦੇ ਹਾਂ ਅਤੇ ਇਹਨੂੰ ਮਤਲਬ ਵਧੀਆ ਗਾਜਰ ਸੱਤਰ ਦਿਨ 'ਚ ਤਿਆਰ ਹੋ ਜਾਂਦੀ ਹੈ। ਅਤੇ ਗਾਜਰ ਹੁਣ ਲਾਉਂਗੇ ਮੰਨ ਲਓ ਲੋਹੜੀ ਤੋਂ ਬਾਅਦ, ਜਨਵਰੀ ਤੋਂ ਪੰਦਰਾਂ ਵੀਹ ਕੁ ਦਿਨ ਬਾਅਦ ਇਹਨੂੰ ਆਪਾਂ ਲਾ ਸਕਦੇ ਹਾਂ ਅਤੇ ਇਹਨੂੰ ਆਪਾਂ ਔਲੀਆਂ ਬਣਾ ਕੇ ਲਾਵਾਂਗੇ। ਅਤੇ ਇਹਦੇ ਗੁਣ ਬਾਈ ਬਹੁਤ ਹੀ ਬਹੁਤ ਬਹੁਤ ਗੁਣ ਨੇ ਇਹਦੇ ਵਿੱਚ, Vitamin A, vitamin C, vitamin K। ਇਹ ਦੇਖੋ, ਮਤਲਬ ਇਹਨੂੰ ਕਿਵੇਂ ਇਸਤੇਮਾਲ ਕਰ ਸਕਦੇ ਹਾਂ ਅਸੀਂ। ਇਹਨੂੰ ਕੱਚੀ ਵੀ ਖਾ ਸਕਦੇ ਹਾਂ ਬਾਈ, ਇਹਦੀ ਸਬਜ਼ੀ ਬਣਾ ਕੇ ਖਾ ਸਕਦੇ ਹਾਂ, ਇਹਦਾ ਜੂਸ ਕੱਢ ਕੇ ਖਾ ਸਕਦੇ ਹਾਂ, ਇਹ 'ਚੋਂ ਅਚਾਰ ਬਣਾ ਸਕਦੇ ਹਾਂ ਅਤੇ ਇਹਦਾ ਅਚਾਰ ਬਣਾ ਸਕਦੇ ਹਾਂ, ਇਹਦੀ ਚਟਨੀ ਬਣਾ ਸਕਦੇ ਹਾਂ ਅਤੇ ਇਹਦਾ ਗਜਰੇਲਾ ਕੱਢ ਸਕਦੇ ਹਾਂ, ਇਹਦਾ ਗਾਜਰ ਪਾਕ ਕੱਢ ਸਕਦੇ ਹਾਂ ਅਤੇ ਬਹੁਤ ਹੀ ਗੁਣਕਾਰੀ ਹੈ ਵੀਰੇ ਇਹ ਚੀਜ਼। ਮਤਲਬ ਫਾਇਦੇ, ਬਹੁਤ ਫਾਇਦੇ ਨੇ ਇਹਦੇ। ਮੰਨ ਲਓ ਕਿਸੇ ਨੂੰ ਅੱਖਾਂ ਦੀ ਨਿਗਾਹ ਘੱਟ ਹੈ, ਉਹ 'ਚ ਵੀ ਇਸਤੇਮਾਲ ਹੋ ਸਕਦਾ ਹੈ। ਮੰਨ ਲਓ ਜਿਹੜਾ ਸਿਗਰਟ ਪੀਂਦਾ ਹੈ, ਜਿਵੇਂ ਉਹਨੂੰ ਫੇਫੜਿਆਂ ਦੀ ਬਿਮਾਰੀ ਹੋਣ ਦਾ ਡਰ ਹੁੰਦਾ, ਗਾਜਰ ਖਾਵੇ ਇੱਕ ਦੋ, ਉਹ 'ਚ ਵੀ ਬਚਾਓ ਹੋ ਜਾਊਗਾ। ਮਤਲਬ ਇਹ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਇਕ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।